ਲੈ ਵੀ ਨਾਜਰਾ, ਜਿਹਦੇ ਪੈਸੇ ਦੇਣੇ ਆ ਨਾ, ਨਿਬੇੜ ਦੇ ਕੰਮ।
ਬਾਪੂ, ਪੈਸੇ ਦੇ ਮੈਨੂੰ।
ਓਏ, ਕੱਲ੍ਹ ਤਾਂ ਮੈਂ ਤੈਨੂੰ 1000 ਰੁਪਇਆ ਦਿੱਤਾ ਹਜੇ।
ਬਾਹਲੀਆਂ ਗੱਲਾਂ ਨਾ ਕਰ ਮੇਰੇ ਨਾਲ, ਮੈਨੂੰ ਪੈਸੇ ਚਾਹੀਦੇ, ਪੈਸੇ ਦੇ, ਪੈਸੇ।
ਉਹ ਕਾਕਾ, ਉਹ ਤੂੰ ਸਿਆਣਾ ਬਣ ਜਾ। ਉਹ ਬੁਢਾਪਾ ਪੈਨਸ਼ਨ ਦੇ ਸਿਰ ਤੇ ਮੈਂ ਗੁਜ਼ਾਰਾ ਕਰੀ ਜੰਨਾ, ਦੋ ਮੱਝਾਂ ਰੱਖੀਆਂ। ਉਹ ਕੰਜਰਾ, ਆਪਣੇ ਕਿਹੜਾ 12-13 ਕਿੱਲੇ ਆ, 1.5 ਕਿੱਲਾ ਪੈਲੀ ਦਾ ਸਾਰਾ।
ਮੈਨੂੰ ਕੁਛ ਨਾ ਸੁਣਾ, ਮੈਨੂੰ ਪੈਸੇ ਦੇ, ਮੈਨੂੰ ਪੈਸੇ, ਪੈਸੇ ਦੇ, ਪੈਸੇ।
ਉਹ ਕੰਜਰਾ ਓਏ।
ਓਏ, ਮੈਂ ਮਾਰੂ ਪੈਸੇ, ਮੈਨੂੰ ਪੈਸੇ ਦੇ।
ਓਏ, ਓਏ, ਓ ਰੱਬਾ, ਇਹੋ ਜਿਹੀ ਔਲਾਦ ਤੋਂ ਕੀ ਲੈਣਾ ਮੈਂ।
ਅੱਜ ਫਾਦਰ ਡੇ ਸੀਗਾ।
ਓਏ, ਆਹ ਕਿਤਾਬ ਬੁਰੀ ਸੰਗਤ ਦਾ ਫਲ, ਇਹ ਤਾਂ ਮੈਂ ਵੀ ਲਿਆਂਦੀ ਐ।
ਲੈ ਬਈ, ਅੱਜ ਦਾ ਜੁਗਾੜ ਤਾਂ ਬਣ ਗਿਆ। ਹੈਂ, ਫੋਨ ਲਾ ਕੇ। ਹੈਲੋ, ਕਿੱਥੇ ਆ? ਮੈਂ ਬਸ ਤੁਹਾਡੇ ਕੋਲੇ 5 ਮਿੰਟਾਂ 'ਚ ਆ ਗਿਆ, ਮੇਰਾ ਸਮਾਨ ਰੱਖਿਓ, ਠੀਕ ਆ? ਆ ਗਿਆ ਬਸ।
ਪਾਪਾ! ਪਾਪਾ, ਹੈਪੀ ਫਾਦਰਸ ਡੇ। ਅੱਜ ਸਾਨੂੰ ਇਹ ਕਿਤਾਬ ਮਿਲੀ, ਬੁਰੀ ਸੰਗਤ ਦਾ ਫਲ।
ਬੁਰੀ ਸੰਗਤ ਦਾ ਫਲ। ਤੈਨੂੰ ਵੀ ਬੁਰੀ ਸੰਗਤ ਦਾ ਫਲ ਹੀ ਮਿਲਿਆ। ਕਿਹੜੇ ਰਾਹੇ ਪੈ ਗਿਆ? ਹਜੇ ਵੀ ਮੁੜ ਚੱਲ ਮਨਾ, ਇਹਨਾਂ ਰਾਹਾਂ ਤੋਂ ਤਾਂ ਕਦੇ ਕੋਈ ਮੁੜਿਆ ਹੀ ਨਹੀਂ। ਅੱਜ ਇਹ ਜਵਾਕ ਦੀ ਜੱਫੀ ਨੇ ਅੱਖਾਂ ਖੋਲ੍ਹਤੀਆਂ, ਅੱਖਾਂ ਖੋਲ੍ਹਤੀਆਂ। ਬਾਪੂ।
ਉਹ ਤੂੰ ਫੇਰ ਆ ਗਿਆ। ਹੁਣ ਤਾਂ ਮੇਰਾ ਬਟੂਆ ਵੀ ਖਾਲੀ ਕਰਤਾ, ਹੁਣ ਤੈਨੂੰ ਮੈਂ ਕੀ ਦੇਵਾਂ?
ਬਾਪੂ, ਮੈਂ ਹੁਣ ਪੈਸੇ ਲੈਣ ਨਹੀਂ ਆਇਆ ਤੈਨੂੰ, ਫਿਰ ਤੇਰੇ ਪੈਸੇ ਤੈਨੂੰ ਮੋੜਨ ਆਇਆ। ਮੈਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ ਬਾਪੂ। ਮੈਂ ਵਾਕਈ ਤੈਨੂੰ ਬਹੁਤ ਤੰਗ ਕਰਿਆ ਬਾਪੂ। ਅੱਜ ਤੋਂ ਬਾਅਦ ਮੈਂ ਤੈਨੂੰ ਕਦੇ ਪਰੇਸ਼ਾਨ ਨਹੀਂ ਕਰਦਾ। ਤੇਰੇ ਕੰਮ ਕਰਿਆ ਕਰੂੰ ਤੇਰੇ ਨਾਲ ਬਾਪੂ। ਮੈਨੂੰ ਮਾਫ਼ ਕਰ ਦੀਂ ਬਾਪੂ।
ਓ ਸ਼ੁਕਰ ਹੈ ਰੱਬਾ ਤੇਰਾ, ਸ਼ੁਕਰ ਹੈ। ਪੁੱਤ ਉੱਠ, ਕਹਿੰਦੇ ਹੁੰਦੇ ਆ, ਇਹ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰੇ ਮੁੜਿਆ ਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਪੁੱਤ, ਇੱਥੇ ਬੈਠ। ਸ਼ਾਬਾਸ਼, ਸ਼ਾਬਾਸ਼। ਵਾਹਿਗੁਰੂ, ਕਿਸੇ ਦੀ ਔਲਾਦ ਮਾੜੀ ਨਾ ਨਿਕਲੇ, ਸੁਮੱਤ ਬਖਸ਼ੀਂ ਸਾਰਿਆਂ ਨੂੰ, ਕਿਉਂਕਿ ਔਲਾਦ ਸਹਾਰਾ ਹੁੰਦੀ ਆ। ਪੁੱਤ, ਨਸ਼ੇ ਛੱਡ ਦੇ ਸਾਰੇ, ਨਹਾ ਧੋ ਕੇ ਤੜਕੇ ਆਪਾਂ ਗੁਰੂ ਘਰ ਚੱਲਾਂਗੇ, ਗੁਰਦੁਆਰਾ ਸਾਹਿਬ, ਠੀਕ ਹੈ? ਮੇਰਾ ਸ਼ੇਰ ਬਣ ਸ਼ੇਰ। ਸ਼ਾਬਾਸ਼, ਸ਼ਾਬਾਸ਼। ਵਾਹਿਗੁਰੂ, ਸ਼ੁਕਰ ਹੈ ਤੇਰਾ ਸੱਚੇ ਪਾਤਸ਼ਾਹ, ਸ਼ੁਕਰ ਹੈ ਤੇਰਾ। ਉਹ ਤਰਸਿਆ ਪਿਆ ਸੀ ਮੈਂ ਤਾਂ ਪੁੱਤ ਦੀ ਜੱਫੀ ਨੂੰ।